ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਗਿਆਨ ਅੰਜਨ ਗੁਰ ਦੀਆ, ਗਿਆਨ ਦਾ ਸੁਰਮਾ ਸਤਿਗੁਰਾਂ ਕੋਲੋਂ ਮਿਲੂ। ਗੁਰੂ ਰਹਿਮਤ ਕਰਨਗੇ, ਅੰਦਰ ਜਿਹੜੀ ਸਾਡੇ ਅਗਿਆਨਤਾ ਰੂਪੀ ਕਾਲਖ ਹੈ ਇਹ ਛਟੂਗੀ। ਹਰ ਕਿਰਪਾ ਤੇ ਪ੍ਰਮਾਤਮਾ ਦੀ ਰਹਿਮਤ ਹੋਈ, ਸੰਤ ਭੇਟਿਆ। ਇੱਥੇ ਸੰਤ ਕਿਸੇ ਲਿਬਾਸ ਦਾ ਨਾਮ ਨਹੀਂ, ਇੱਥੇ ਸੰਤ ਭਾਵ ਗੁਰੂ। ਪ੍ਰਮਾਤਮਾ ਦੀ ਰਹਿਮਤ ਦਾ ਸਦਕਾ ਸਤਿਗੁਰਾਂ ਦੇ ਨਾਲ ਮਿਲਾਪ ਹੋਇਆ। ਨਾਨਕ, ਹੇ ਨਾਨਕ ਜੀ, ਮਨ ਪ੍ਰਗਾਸ ਤੇ ਗਿਆਨ ਦਾ ਸੁਰਮਾ ਅੰਦਰ ਜਾਣ ਦੀ ਦੇਰ ਸੀ ਗੁਰਮੁਖੋ, ਅਗਿਆਨਤਾ ਦਾ ਨਾਸ਼ ਹੋ ਗਿਆ ਤੇ ਗਿਆਨ ਦਾ ਪ੍ਰਕਾਸ਼ ਹੋਇਆ। ਕਿਹਦੀ ਰਹਿਮਤ ਨਾਲ? ਪ੍ਰਮਾਤਮਾ ਨੇ ਤਰਸ ਕੀਤਾ, ਪੂਰਨ ਗੁਰੂ ਨਾਲ ਮਿਲਾਪ ਹੋਇਆ।